ਇਹ ਲੋਕ ਸਵਾਏ ਝੂਠ ਬੋਲਣ ਤੋਂ ਆਪਣੀ ਰਾਜਨੀਤੀ ਚਮਕਾਉਂਦੇ ਨੇ ਔਰ ਜ਼ਮੀਨੀ ਹਕੀਕਤ ਕਿਤੇ ਨਜ਼ਰ ਨਹੀਂ ਆਉਂਦੀ।
ਕਿ ਖੰਨੇ ਦੀਆਂ ਲਾਈਟਾਂ ਬੀਜੇ ਤੋਂ ਲੈ ਕੇ ਭਾਦਲੇ ਤੱਕ ਜੇ ਕਿਸੇ ਨੇ ਚਾਲੂ ਕਰਵਾਈਆਂ ਸੀ ਤਾਂ ਤਰਨਪ੍ਰੀਤ ਸਿੰਘ ਸੌਂਦ ਨੇ ਚਾਲੂ ਕਰਾਈਆਂ ਸੀ।
ਖੰਨਾ ਦੇ ਵਿੱਚ ਬੁਨਿਆਦੀ ਸਹੂਲਤਾਂ ਨੂੰ ਲੈ ਕੇ ਸਾਬਕਾ ਮੰਤਰੀ gurkirat kotli ਅਤੇ ਮੌਜੂਦਾ ਕੈਬਨਿਟ ਮੰਤਰੀ tarunpreet sondh ਦੇ ਵਿਚਕਾਰ ਸੋਸ਼ਲ ਮੀਡੀਆ ਤੇ ਜ਼ੁਬਾਨੀ ਜੰਗ ਛਿੜੀ ਹੋਈ ਹੈ। ਸਾਬਕਾ ਮੰਤਰੀ gurkirat kotli ਦੇ ਵੱਲੋਂ ਖੰਨਾ ਦੇ ਵਿਕਾਸ ਨੂੰ ਲੈ ਕੇ ਸਵਾਲ ਖੜ੍ਹੇ ਕੀਤੇ ਗਏ ਨੇ, ਜਿਸ ਦਾ ਜਵਾਬ ਕੈਬਨਿਟ ਮੰਤਰੀ tarunpreet sondh ਦੇ ਵੱਲੋਂ ਦਿੱਤਾ ਗਿਆ ਹੈ।
ਔਰ ਅਸੀਂ ਹੁਣ ਬੁੱਲੇਪੁਰ ਚੌਕ ਨੈਸ਼ਨਲ ਹਾਈਵੇ ਦੇ ਉੱਪਰ ਖੜੇ ਹਾਂ ਔਰ ਤੁਹਾਨੂੰ ਦਿਖਾਉਂਦੇ ਹਾਂ ਕਿ ਇਹ ਸੌਂਦ ਦਾ ਜਿਹੜਾ ਝੂਠ ਬੋਲੇ ਦਾ ਅੱਜ ਹਫਤਾ ਹੋ ਗਿਆ ਔਰ ਅਸੀਂ ਨਿਰੰਤਰ ਹਰ ਰੋਜ਼ ਇਸੇ ਟਾਈਮ ਲਾਈਵ ਕਰ ਰਹੇ ਹਾਂ ਔਰ ਇਹ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਲੋਕ ਸਵਾਏ ਝੂਠ ਬੋਲਣ ਤੋਂ ਆਪਣੀ ਰਾਜਨੀਤੀ ਚਮਕਾਉਂਦੇ ਨੇ ਔਰ ਜ਼ਮੀਨੀ ਹਕੀਕਤ ਕਿਤੇ ਨਜ਼ਰ ਨਹੀਂ ਆਉਂਦੀ। ਅੱਜ ਵੀ ਉਹੀ ਹਾਲ ਹੈ, ਸਾਰਾ ਨੈਸ਼ਨਲ ਹਾਈਵੇ ਉੱਪਰ ਤੋਂ ਲੈ ਕੇ ਥੱਲੇ ਤੱਕ ਸਾਰਾ ਬੰਦ ਪਿਆ, ਕਿਤੇ ਵੀ ਇੱਕ ਲਾਈਟ ਨਹੀਂ ਚੱਲਦੀ। ਆਹ ਦਿਖਾਓ। ਲਓ, ਆਹ ਤਾਂ ਹਾਲਾਤ ਸੀਗੇ ਬੁੱਲੇਪੁਰ ਤੋਂ ਲੈ ਕੇ ਅਮਲੋਹ ਚੌਕ ਤੱਕ। ਔਰ ਮੇਰਾ ਇੱਕੋ ਹੀ ਸਵਾਲ ਆ ਸੌਂਦ ਸਾਹਿਬ ਨੂੰ ਕਿ ਹੁਣ ਨੈਸ਼ਨਲ ਹਾਈਵੇ ਤੇ ਤੁਸੀਂ ਕੇਸ ਕਰੋਗੇ? ਇਹ ਸਾਨੂੰ ਜਵਾਬ ਦਿਓ, ਖੰਨੇ ਦੇ ਲੋਕਾਂ ਨੂੰ ਜਵਾਬ ਦਿਓ, ਝੂਠ ਬੋਲਣਾ ਬੰਦ ਕਰ ਦਿਓ। ਆਹ ਸਿਵਲ ਹਸਪੀਟਲ ਜਿੱਥੇ ਮਰੀਜ਼ ਜਿਹੜੇ ਆਉਂਦੇ ਨੇ, ਉੱਥੇ ਵੀ ਅੱਜ ਹਨੇਰਾ ਛਾਇਆ ਹੋਇਆ, ਇੱਕ ਵੀ ਨੈਸ਼ਨਲ ਹਾਈਵੇ ਦੀ ਜਿਹੜੀ ਥੱਲੇ ਔਰ ਉੱਪਰ ਲਾਈਟ ਨਹੀਂ ਚੱਲ ਰਹੀ। ਸੋ ਇਸ ਕਰਕੇ ਝੂਠ ਬੋਲਣਾ ਬੰਦ ਕਰੋ ਔਰ ਨੈਸ਼ਨਲ ਹਾਈਵੇ ਦੇ ਨਾਲ ਗੱਲ ਕਰੋ, ਜਾਂ ਇਹਨਾਂ ਤੇ ਜਿਹੜਾ ਤੁਸੀਂ ਕਹਿ ਰਹੇ ਸੀ ਵੀ ਮੈਂ ਕੇਸ ਕਰਨਾ, ਉਹ ਕੇਸ ਕਰੋ, ਨਹੀਂ ਤਾਂ ਫਿਰ ਸ਼ਹਿਰ ਨੂੰ ਜਵਾਬ ਦਿਓ ਜਾਂ ਮਾਫੀ।
ਕਿ ਖੰਨੇ ਦੇ ਸਾਬਕਾ ਵਿਧਾਇਕ ਔਰ ਉਹ ਰੋਜ਼ ਸ਼ਾਮ ਨੂੰ 7 ਕੁ ਵਜੇ ਲਾਈਵ ਹੋ ਜਾਂਦੇ ਨੇ ਔਰ ਲਾਈਵ ਹੋ ਕੇ ਸਾਡੇ ਏਰੀਏ ਦੇ ਲੋਕਾਂ ਨੂੰ ਬੜਾ ਕੂੜ ਪ੍ਰਚਾਰ ਕਰਦੇ ਨੇ, ਸਰਕਾਰ ਨੇ ਆਹ ਕੀਤਾ, ਤਰਨਪ੍ਰੀਤ ਸੌਂਦ ਨੇ ਐਂ ਕੀਤਾ, ਇਹਨੇ ਵਾਅਦਾ ਕੀਤਾ ਸੀ ਲਾਈਟਾਂ ਚਲਾਵਾਂਗੇ, ਬੜੇ ਹਾਸੋਹੀਣੇ ਜਿਹੇ ਗੱਲਾਂ ਕਰਦੇ ਨੇ। ਇੱਕ ਮੈਂ ਇਹਨਾਂ ਦੀ ਵੀਡੀਓ ਦੇਖੀ, ਉਹ 'ਚ ਕਹਿੰਦੇ 25-25 50 ਖੰਨੇ 'ਚ ਕੋਈ ਵੀ ਲਾਈਟ ਚੱਲਦੀ ਦਿਖਾ। ਤਾਂ ਲੋਕ ਜਦੋਂ ਇਹਨਾਂ ਨੂੰ ਸੁਣਦੇ ਨੇ, ਦੇਖਦੇ ਨੇ, ਲੋਕਾਂ ਨੂੰ ਸੱਚਾਈ ਨਹੀਂ ਪਤਾ ਹੁੰਦੀ ਕਿ ਸੱਚਾਈ ਕੀ ਹੈ। ਮੈਂ ਪਹਿਲਾਂ ਵੀ ਕਿਹਾ ਸੀ, ਮੈਂ ਅੱਜ ਵੀ ਕਹਿ ਰਿਹਾ ਕਿ ਖੰਨੇ ਦੀਆਂ ਲਾਈਟਾਂ ਬੀਜੇ ਤੋਂ ਲੈ ਕੇ ਭਾਦਲੇ ਤੱਕ ਜੇ ਕਿਸੇ ਨੇ ਚਾਲੂ ਕਰਵਾਈਆਂ ਸੀ ਤਾਂ ਤਰਨਪ੍ਰੀਤ ਸਿੰਘ ਸੌਂਦ ਨੇ ਚਾਲੂ ਕਰਾਈਆਂ ਸੀ। National Highway Authority of India Limited ਦੇ ਨਾਲ ਉਹਨਾਂ ਨਾਲ ਮੁਲਾਕਾਤ ਕਰਕੇ।
ਸੋ ਪਰ ਅਫਸੋਸ ਨਾਲ ਕਹਿਣਾ ਪੈ ਸਕਦਾ, ਸਾਡੇ ਉਰੇ ਦੇ ਮੂਰਖ ਵਿਧਾਇਕ ਸਾਹਿਬ ਜਿਹੜੇ ਸਾਬਕਾ ਨੇ, ਜਿਨ੍ਹਾਂ ਨੂੰ ਇਹੀ ਨਹੀਂ ਪਤਾ ਕਿ ਦੋਸ਼ੀ ਕੌਣ ਹੈ, ਕੀ ਕਿੱਥੇ ਜਾ ਕੇ ਗੱਲ ਕਹਿਣੀ ਹੈ, ਉਹਨਾਂ ਨੂੰ ਰਾਤ ਨੂੰ ਵੀ ਸੌਂਦ ਦਿਖੀ ਜਾਂਦਾ, ਕੀ ਕਰੀਏ। ਮੈਂ ਇਸ ਗੱਲ ਤੋਂ ਹੈਰਾਨ ਹਾਂ। ਹੁਣ ਹੈਰਾਨੀ ਦੀ ਗੱਲ ਆਹ ਡਿਟੇਲ, ਮੈਂ ਜੋ ਵੀ ਗੱਲ ਕਰਦਾ ਮੈਂ ਬੜੇ ਤੱਥਾਂ ਨਾਲ, ਮੈਂ ਹਮੇਸ਼ਾ ਸਬੂਤਾਂ ਨਾਲ ਗੱਲ ਕਰਦਾ, ਮੈਂ ਅੱਜ ਤੱਕ ਕਦੇ ਨਿਰ ਆਧਾਰ ਗੱਲ ਨਹੀਂ ਕੀਤੀ। ਇੱਕ ਪ੍ਰਿੰਟ ਆਊਟ ਹੋਰ ਸੀਗਾ ਬਈ, ਉਹ ਵੀ ਲੈ ਕੇ ਆਓ। ਇਹਦੇ ਵਿੱਚ ਕੀ ਸੀ ਕਿ National Highway Authority of India, Soma Isolex NH1 Tollways Private Limited chainage number, ਐਵੇਂ ਹੀ Soma Isolex NH1 Tollway Private Limited chainage number, ਐਦਾਂ ਕਰਕੇ ਇਹ 1 2 3 4 5 ਤੇ 6 ਕੰਪਨੀਆਂ ਨੇ ਟੋਟਲ, ਜਿਹਦੇ ਵਿੱਚ NHAI ਤੇ ਸੋਮਾ ਦੀਆਂ ਕੰਪਨੀਆਂ। ਇਹਨਾਂ ਦੀ PSPCL ਦੇ ਨਾਲ Punjab ਸਟੇਟ ਪਾਵਰ PSPCL ਦਾ ਦੇਣਾ। ਮੈਂ National Highway Authority of India Limited ਨੂੰ ਟਾਈਮ ਟਾਈਮ ਸਿਰ ਪੁੱਛਦਾ ਰਹਿਣਾ, ਉਹਨਾਂ ਦੇ ਅਫਸਰਾਂ ਨਾਲ ਮੀਟਿੰਗ ਕਰਦਾ ਰਹਿਣਾ ਬੁਲਾ ਕੇ ਵੀ ਭਰਾਵੋ, ਜਦੋਂ ਤੁਸੀਂ ਪਹਿਲਾਂ ਪੈਸੇ ਦੇਣੇ ਸੀ ਉਦੋਂ ਅਸੀਂ ਤੁਹਾਡੇ ਨਾਲ ਰਾਬਤਾ ਕਰਕੇ ਬਿਜਲੀ ਬੋਰਡ ਦੇ ਪੈਸੇ ਦਵਾ ਕੇ ਲਾਈਟਾਂ ਚਾਲੂ ਕਰਾਤੀਆਂ ਸੀ, ਤੁਸੀਂ ਟਾਈਮ ਸਿਰ ਪੇਮੈਂਟ ਕਰਿਆ ਕਰੋ ਤਾਂ ਜੋ ਵਾਰ-ਵਾਰ ਇਹਨਾਂ ਨੂੰ ਕਨੈਕਸ਼ਨ ਕੱਟਣੇ ਨਾ ਪੈਣ। ਹੁਣ ਇਹ ਸਾਰੇ ਕਨੈਕਸ਼ਨ ਕੱਟੇ ਹੋਏ ਨੇ ਇਹਨਾਂ ਨੇ, ਕਿਉਂਕਿ ਇਹਨਾਂ ਦੀ ਪੇਮੈਂਟ ਰਹਿੰਦੀ ਹੈ। National Highway Authority of India Limited ਨੂੰ ਚਿੱਠੀ ਕਿੱਥੇ ਹੈ ਜਿਹੜੀ ਤੁਸੀਂ ਰਿਮਾਈਂਡਰ ਲੈਟਰ, ਆਹ ਸੁਣੋ ਕਿੱਡੀ ਵੱਡੀ ਗੱਲ, ਸਾਡਾ ਮਹਿਕਮਾ Punjab ਸਰਕਾਰ ਦਾ PSPCL National Highway Authority of India Limited ਨੂੰ ਚਿੱਠੀਆਂ ਕੱਢ ਰਿਹਾ ਹੈ ਕਿ ਸਾਡੀ ਜਿਹੜੀ ਇਹ ਪੈਂਡਿੰਗ ਪੇਮੈਂਟ ਹੈ, ਆਹ ਲਿਖਿਆ ਹੋਇਆ ਸੀ ਵੀ ਕਿੱਥੇ ਕਿੱਥੇ ਦੀ ਪੈਂਡਿੰਗ ਪੇਮੈਂਟ ਹੈ, ਵੀ ਸਾਡੀ ਇਹ ਜਿਹੜੀ ਪੈਂਡਿੰਗ ਪੇਮੈਂਟਾਂ ਨੇ ਇਹ ਪੇਮੈਂਟਾਂ ਕਰਾਓ, ਖੰਨੇ ਦੇ ਲੋਕ।